ਬਾਈ ਜੀ, ਤੁਹਾਨੂੰ ਅਥਾਰਟੀ ਹੈਗੀ ਫੋਨ ਲਾਉਣ ਦੀ?
ਫੋਨ ਤੋਂ ਬਾਈ ਫੋਨ ਤਾਂ ਲਾਈ ਦੇ ਦੋ ਫੋਨ।
ਬਾਈ ਜੀ, ਫਿਰ ਇੱਕ ਥਾਣੇ ਲੈ ਕੇ ਚੱਲੋ, ਥਾਣੇ ਲਾਓ। ਇੱਥੇ ਤੁਸੀਂ ਕਿਉਂ ਲਾਓਗੇ ਯਾਰ? ਅਸੀਂ ਇੰਨਾ ਟਾਈਮ ਹੀ ਸਾਡੇ ਕੋਲ ਨਹੀਂ, ਅਸੀਂ ਕਿਉਂ ਖੜੀਏ? ਅਸੀਂ ਬਾਈ ਦੀ ਪਹਿਲਾਂ ਵੇਟ ਕਰੀ ਜਾਂਦੇ ਆ। ਅਸੀਂ ਤੁਹਾਨੂੰ ਕਾਲ ਕੀਤੀ ਆ, ਥਾਣੇ ਲੈ ਚੱਲੋ। ਬਾਈ ਜੀ, ਤੁਸੀਂ ਥਾਣੇ ਲਾਓ।
ਗੱਲ ਤਾਂ ਸੁਣ ਲੈ ਯਾਰ, ਕੋਈ ਭਰਾ, ਵੱਡਾ ਭਰਾ ਬਣੇ, ਫੋਨ ਤਾਂ ਲਾ ਦੇ।
ਬਾਈ ਜੀ, ਤੁਹਾਨੂੰ ਅਥਾਰਟੀ ਹੈਗੀ ਫੋਨ ਲਾਉਣ ਦੀ?
ਫੋਨ ਤੋਂ ਬਾਈ ਫੋਨ ਤਾਂ ਲਾਈ ਦੇ ਦੋ ਫੋਨ।
ਬਾਈ ਜੀ, ਫਿਰ ਇੱਕ ਥਾਣੇ ਲੈ ਕੇ ਚੱਲੋ, ਥਾਣੇ ਲਾਓ। ਇੱਥੇ ਤੁਸੀਂ ਕਿਉਂ ਲਾਓਗੇ ਯਾਰ? ਅਸੀਂ ਇੰਨਾ ਟਾਈਮ ਹੀ ਸਾਡੇ ਕੋਲ ਨਹੀਂ, ਅਸੀਂ ਕਿਉਂ ਖੜੀਏ? ਅਸੀਂ ਬਾਈ ਦੀ ਪਹਿਲਾਂ ਵੇਟ ਕਰੀ ਜਾਂਦੇ ਆ। ਅਸੀਂ ਤੁਹਾਨੂੰ ਕਾਲ ਕੀਤੀ ਆ, ਥਾਣੇ ਲੈ ਚੱਲੋ। ਬਾਈ ਜੀ, ਤੁਸੀਂ ਥਾਣੇ ਲਾਓ। ਬਾਈ ਜੀ, ਤੁਹਾਨੂੰ ਮੈਂ ਰਿਕਵੈਸਟ ਕਰ ਰਿਹਾ, ਮੈਂ ਲੋਕਲ ਆ, ਤੁਸੀਂ ਬਾਈ ਜੀ ਨੂੰ ਇੱਕ ਥਾਣੇ ਲੈ ਚੱਲੋ, ਤੁਸੀਂ ਟਰੈਕਟਰ ਨੂੰ ਲਵਾਓ, ਮੁਨਸ਼ੀ ਕੋਲੋਂ ਦਰਜ ਕਰਾਓ। ਉਸ ਤੋਂ ਬਾਅਦ ਬਾਈ ਜੀ, ਜਿਹਨੂੰ ਮਰਜ਼ੀ ਬਾਈ ਜੀ ਕਾਲ ਲਵਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਬਾਈ ਜੀ, ਇੱਥੇ ਕਾਲ ਨਹੀਂ ਲੱਗਣੀ, ਜਿੱਥੇ ਕਾਲ ਲਾਉਣੀ ਆ। ਬਾਈ ਜੀ ਨੇ ਸਾਨੂੰ ਇਹ ਕਿਹਾ ਕਿ ਮੈਂ ਮੁਲਾਜ਼ਮਾਂ ਤੋਂ ਬਿਨਾਂ ਨਹੀਂ ਲੈ ਕੇ ਜਾਣਾ। ਲੈ ਕੇ ਚਲੋ, ਮੜਾਓ।
ਹਾਂਜੀ ਅੰਕਲ, ਜਿਹੜਾ ਅੱਜ ਇਹ ਜਿਹੜੀ ਆ ਟਰਾਲੀ ਆ, ਇਹ ਪਰਾਲੀ ਵਾਲੀ, ਤੇ ਕੀ ਇਹ ਜਿਹੜਾ ਕਾਂਡ ਕਰਕੇ ਜੀ?
ਇਹ ਬਾਈ ਜੀ, ਅਸੀਂ 8:15 ਵਜੇ ਦੁਕਾਨ ਵਧਾ ਕੇ ਘਰੇ ਗਏ ਆ। ਇਹ ਉਦੋਂ 5-10 ਮਿੰਟ ਬਾਅਦ ਜਿਹੜਾ ਆਪਣਾ ਬਾਹਰ ਬੋਰਡ ਲੱਗਿਆ ਜੀ ਜਗਣ ਵਾਲਾ, ਉਹ ਸਾਰਾ ਭੰਨ ਕੇ ਲੰਘਿਆ ਆ। ਇਹ ਬਿਲਕੁਲ ਗੱਡੀ ਨਹੀਂ ਰੋਕੀ ਜਾਂ ਇਹਨੇ ਕੁਝ ਨਹੀਂ ਕੀਤਾ। ਇਹਨੂੰ ਅਸੀਂ ਗਿੱਲੀ ਆ ਕੇ, ਸਾਨੂੰ ਕਿਸੇ ਨੇ ਦੱਸਿਆ ਵੀ ਤੁਹਾਡਾ ਬੋਰਡ ਭੰਨ ਗਏ ਆ, ਅਸੀਂ ਗਿੱਲੀ ਆ ਕੇ ਇਹਨਾਂ ਨੂੰ ਗੱਡੀ ਤੇ ਘੇਰਿਆ। ਇਹ ਹੁਣ ਕੁਝ ਨਹੀਂ ਕਰ ਰਹੇ ਉਸ ਗੱਲ ਦਾ, ਇਹਦਾ ਉਲਟਾ ਸਾਡਾ ਕਸੂਰ ਕੱਢ ਰਹੇ ਆ।
ਕਿਹੜੀ ਕਿਹੜੀ ਜਗ੍ਹਾ ਦੀ ਗੱਲ ਹੈ ਇਹ?
ਇਹ ਚੰਨੂਆ ਰੋਡ, ਬਾਘਾ ਪੁਰਾਣਾ ਜੀ।
ਤੇ ਤੁਹਾਡਾ ਨਹੀਂ, ਇਹ ਜਿਵੇਂ ਮੰਨ ਲਓ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ, ਉਹ ਕਹਿੰਦੇ ਵੀ ਜਿਹੜਾ ਬੋਰਡ ਆ ਵਿਚਾਲੇ ਲੱਗਾ ਵਾ ਸੀਗਾ ਜੀ।
ਬਾਈ ਜੀ, ਨਾਲੇ ਤੋਂ ਪਛਾਣ ਲੱਗਿਆ, ਉਹ ਤਾਂ ਮੌਕਾ ਵੇਖ ਲਓ ਜੀ ਜਾ ਕੇ ਵੀ ਵਿਚਾਲੇ ਲੱਗਿਆ ਹੈ ਕਿ ਨਹੀਂ ਲੱਗਿਆ। ਉਹਦੇ ਸ਼ੈੱਡ ਤੋਂ ਪਰਲੇ ਪਾਸੇ ਲੱਗਿਆ ਹੋਇਆ ਜੀ। ਬਾਕੀ ਇਹਦੀ ਡਰਾਈਵਰ ਦੀ ਡਰਿੰਕ ਕੀਤੀ ਵੀ ਹੈ।
ਤੇ ਤੁਸੀਂ ਗੱਲਬਾਤ ਕੀਤੀ ਕੋਈ ਉਹਦੇ ਨਾਲ?
ਹਾਂਜੀ, ਇਹਦੇ ਨਾਲ ਗੱਲਬਾਤ ਕੀਤੀ ਸੀ। ਇਹ ਕਹਿੰਦਾ ਥਾਣੇ ਲੈ ਜਾਓ ਸਾਨੂੰ, ਕਹਿੰਦਾ ਵੀ ਕੁਛ ਨਹੀਂ ਸਾਡੇ, ਨਾ ਕੋਈ ਇਹਦੇ ਕੋਲ ਕਾਗਜ਼ ਹੈ, ਨਾ ਕੁਛ ਨਹੀਂਗਾ, ਨਾ ਟਰੈਕਟਰ ਦੇ ਨੰਬਰ ਹੈ, ਨਾ ਕੋਈ।
ਨਾ ਟਰੈਕਟਰ ਦੇ ਨੰਬਰ ਆ।
ਇਹਦਾ ਉਲਟ ਬੋਲਦਾ ਉਲਟਾ ਜੇ ਇਹਨੂੰ ਕਹੀਏ ਤਾਂ।
ਤੁਹਾਨੂੰ ਪਤਾ ਲੱਗਾ ਕਿੱਥੋਂ ਦੇ ਬੰਦੇ ਜੀ ਇਹ?
ਨਹੀਂ ਜੀ।
ਇਹ ਦਿਆਲਪੁਰੇ ਦੇ ਆ ਬਾਈ ਜੀ।
ਤੇ ਹੁਣ ਤਾਈਂ ਜਿਹੜਾ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਉਹ ਆ ਰਹੇ ਆ, ਉਹਨੇ ਬੀਐਸਐਫ ਨੂੰ ਭੇਜਤਾ ਤੇ ਹੁਣ ਮੁਨਸ਼ੀ ਵੀ ਆ ਰਹੇ ਆ, ਉਹ ਫਿਰ ਥਾਣੇ ਲਿਆਓ, ਜਿਹੜੀ ਬਣਦੀ ਕਾਰਵਾਈ ਕਰ ਦਿੰਦੇ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਕਹਿੰਦੇ ਆ ਜੀ, ਸਾਨੂੰ ਜਿਹੜਾ ਇਹਦਾ ਬਣਦਾ ਹਰਜਾਨਾ ਦਿੱਤਾ ਜਾਵੇ। ਜੇ ਕੋਈ ਗੱਲਬਾਤ ਆ, ਇਹਦੀ ਡਰਿੰਕਿੰਗ ਕੀਤੀ ਉਹਦਾ ਮੁਲਾਹਜ਼ਾ ਕਰਾਇਆ ਜਾਵੇ। ਇਹਦੀ ਡਰਿੰਕਿੰਗ ਕੀਤੀ ਹੋਈ ਆ, ਤੁਸੀਂ ਵੀ ਬਿਆਨ ਲਏ ਆ, ਉਹਦੇ ਸੰਬੰਧ 'ਚ ਇਹਦੇ ਨਾਲ ਗੱਲ ਕੀਤੀ ਜਾਵੇ, ਸਾਨੂੰ ਪਤਾ ਕੀਤਾ ਜਾਵੇ, ਸਾਡਾ ਮੌਕਾ ਵੇਖਿਆ ਜਾਵੇ, ਜੋ ਕਾਰਵਾਈ ਬਣਦੀ ਉਹ ਕੀਤੀ ਜਾਵੇ। ਸਾਨੂੰ ਹੋਰ ਕੋਈ ਗੱਲ ਅਸੀਂ ਨਾ।
ਕਿੱਥੋਂ ਦੇ ਬੰਦੇ ਪਤਾ ਲੱਗੇ?
ਇਹ ਦਿਆਲਪੁਰੇ ਦੇ ਜੀ। ਨਾ ਟਰੈਕਟਰ ਦੇ ਨੰਬਰ ਆ ਜੀ, ਨਾ ਕੋਈ ਟਰਾਲੀ ਦਾ ਨੰਬਰ ਆ, ਨਾ ਕੋਈ ਮੁੰਡਾ ਨਾਲ ਆ, ਕੱਲਾ ਮੁੰਡਾ ਡਰਿੰਕ ਕੀਤੀ ਹੋਈ ਆ, ਕਹਿੰਦਾ ਮੇਰੀ ਦਿਨੇ ਕੀਤੀ ਆ ਜੀ।
ਨਾ ਕੋਈ ਮੁੰਡਾ। ਇਹ ਜਿਵੇਂ ਕਹਿੰਦੇ ਦੁਕਾਨ ਬੰਦ ਕਰਕੇ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਕਿਸੇ ਗੁਆਂਢੀ ਨੇ ਦੱਸਿਆ ਜੀ।
ਗੁਆਂਢੀ ਨੇ ਦੱਸਿਆ, ਅਸੀਂ ਕੈਮਰੇ ਚੈੱਕ ਕੀਤੇ, ਫਿਰ ਕੈਮਰਿਆਂ ਦੇ ਵਿੱਚ ਰਿਕਾਰਡਿੰਗ ਸਾਡੇ ਕੋਲੇ, ਪ੍ਰੂਫ ਹੈਗਾ ਜੀ ਸਾਡੇ ਕੋਲੇ।
ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਆ ਵੀਰੇ।
ਤੇ ਆ ਜਿਹੜਾ ਤੁਸੀਂ ਬੋਰਡ ਲਾ ਕੇ ਆਏ ਆ, ਕੀ ਸਾਰਾ ਮਸਲਾ ਜੀ ਇਹ?
ਮਸਲਾ ਵੀਰੇ ਇਹ ਚੱਕਰ ਇਹ ਆ ਵੀ ਜਿਹੜਾ ਉੱਥੇ ਬੋਰਡ ਲੱਗਿਆ ਸੀਗਾ, ਬੋਰਡ ਇਹਨਾਂ ਦੇ ਪਾਈਪ ਇਹਨਾਂ ਦੇ ਥਾਂ 'ਚ ਹੋ ਸਕਦਾ, ਪਰ ਉਹ ਜਿਹੜੀਆਂ ਬੱਤੀਆਂ ਨਾ ਉਹ ਐਂ ਕੱਢ ਕੇ ਸੜਕ ਤੇ ਲਾਈਆਂ ਹੋਈਆਂ ਸੀਗੀਆਂ ਸਾਈਡ ਨੂੰ।
ਠੀਕ ਹੈ।
ਠੀਕ ਆ, ਪਰਲੇ ਪਾਸੇ ਜਗ੍ਹਾ ਪੂਰੀ ਪੂਰੀ ਆ ਉਸ ਉੱਥੇ ਸ਼ਹਿਰ 'ਚ, ਤੇ ਪਰਲੇ ਪਾਸੇ ਗੱਡੀ ਆ ਗਈ, ਜਦੋਂ ਗੱਡੀ ਨੂੰ ਥੋੜਾ ਜਿਹਾ ਵੱਟਿਆ ਉਰਲੇ ਪਾਸੇ ਨੂੰ, ਤਾਂ ਉਹ ਜਿਹੜੀਆਂ ਇਹਨਾਂ ਦੀਆਂ ਬੱਤੀਆਂ ਬਾਹਰ ਕੱਢੀਆਂ ਹੋਈਆਂ ਸੀ ਉਹ ਲੱਗ ਗਈਆਂ ਨਾਲ, ਉਹਦੇ ਨਾਲ ਬੋਰਡ ਡਿੱਗ ਪਿਆ ਵੀਰੇ। ਆਹੀ ਕਾਰਨ ਆ।
ਆਹ ਰੋਡ ਤੇ ਪਹਿਲੀ ਵਾਰੀ ਆਏ ਆ ਕਿ?
ਨਹੀਂ ਵੀਰੇ, ਅਸੀਂ ਚੱਲਦੇ ਹੀ ਰਹਿੰਦੇ ਆ।
ਜੇ ਤੁਸੀਂ ਚੱਲਦੇ ਰਹਿੰਦੇ ਆ ਤੇ ਫਿਰ ਤੁਸੀਂ ਖੁੱਲੇ ਰੋਡ ਤੇ ਕਾਹਤੋਂ ਨਹੀਂ ਆਏ ਜੇ ਤੁਹਾਨੂੰ ਪਤਾ ਹੀ ਆ ਵੀ ਚੱਲਦੇ ਰਹਿੰਦੇ?
ਬਾਈ ਖੁੱਲਾ ਰੋਡ ਹੈ ਹੀ ਨਹੀਂ, ਉਧਰੋਂ ਆਉਂਦਾ ਹੀ ਕੋਈ ਨਹੀਂਗਾ।
ਕਿਵੇਂ?
ਉਧਰੋਂ ਖੁੱਲਾ ਰੋਡ ਆਉਂਦਾ ਹੀ ਕੋਈ ਨਹੀਂਗਾ।
ਚਲੋ ਇਹ ਤਾਂ ਚਲੋ, ਇਹ ਜਿਹੜੀ ਗੱਡੀ ਕਿੱਥੋਂ ਦੀ ਹੈ ਇਹ?
ਇਹ ਦਿਆਲਪੁਰੇ ਤੋਂ ਆ, ਆਦ ਫਾਰਮ ਦਾ ਮਾਲ ਆ ਇਹ, ਰਾਮਪੁਰੇ ਵਾਲਿਆਂ ਦਾ।
ਕੌਣ ਆ ਮਾਲਕ ਇਹਨਾਂ ਦੇ?
ਰਾਜਵੀਰ ਆ, ਰਾਜਦੀਪ।
ਕੀ ਕੰਮ ਕਰਦੇ ਆ?
ਉਹ ਆਹ ਪਰਾਲੀ ਦਾ ਕੰਮ ਹੀ ਕਰਦੇ ਵੀਰੇ, ਗੱਠਾਂ ਬਣਾਉਂਦੇ ਆ, ਮੇਨ ਸਟੈਕ ਦਾ ਕੰਮ ਆ ਉਹਨਾਂ ਦਾ।
ਇਹ ਤੁਹਾਨੂੰ ਕਿੰਨੇ ਤੋਂ ਕਿੰਨੇ ਵਜੇ ਤੱਕ ਜਿਹੜਾ ਤੁਸੀਂ ਚਲਾ ਕੇ ਲੈ ਕੇ ਆਏ?
ਵੀਰੇ 8 ਵਜੇ ਤੋਂ ਬਾਅਦ ਲੰਘਣ ਦਾ ਸਾਨੂੰ ਮੰਨ ਕੇ ਚੱਲ, ਜਦੋਂ ਟ੍ਰੈਫਿਕ ਰੁਕ ਜਾਂਦੀ ਆ ਸਾਨੂੰ ਕੋਈ ਨਹੀਂ 8 ਦਾ ਨਹੀਂ ਹੁੰਦਾ, ਸਾਨੂੰ ਕੋਈ 7 ਦਾ ਨਹੀਂ ਹੁੰਦਾ, ਸਾਨੂੰ ਭਾਵੇਂ ਤੇ 10 ਵੱਜ ਜਾਣ, ਜਦੋਂ ਟ੍ਰੈਫਿਕ ਰੁਕ ਗਈ ਅਸੀਂ ਉਦੋਂ ਤੁਰਨਾ, ਠੀਕ ਹੈ ਨਾ।
ਆ ਬਾਹੂ ਕੋਡ ਲਿਓ।
ਹੁਣ ਪਰ ਲੋਕ ਇਹ ਜਿਹਾ ਸਿਸਟਮ ਆ, ਹੁਣ ਤੁਹਾਡੇ ਸਾਹਮਣੇ ਆ ਵੀ ਗੱਡੀਆਂ ਤਾਂ ਹੁਣ ਵੀ ਨਹੀਂ ਰੁਕ ਰਹੀਆਂ। ਇੱਕੋ ਹੀ ਮਿੰਟ ਵੀਰੇ, ਆ ਮਾੜਾ ਜਿਹਾ ਸਾਡੇ ਟਰਾਲੀ ਆ ਨਾ, ਜਾ ਤੂੰ ਤਾਂ ਇਹ ਨਹੀਂ ਸਾਡੀ। ਤੇ ਮੰਨ ਕੇ ਚੱਲ ਵੀ ਹੁਣ ਬਾਈ ਜਦੋਂ ਹੁਣ ਇਹਨੂੰ ਪਰਾਲੀ ਦਾ ਕੋਈ ਹੱਲ ਤਾਂ ਹੁਣ ਅਸੀਂ ਵੀ ਕੀ ਕਰ ਸਕਦੇ ਆ, ਜਦੋਂ ਅਸੀਂ ਇਕੱਠੀ ਕਰਦੇ ਆ ਤੇ ਇਹਨੂੰ ਲਿਜਾਣਾ ਵੀ ਆ ਬਾਈ ਯਾਰ ਫਿਰ।
ਨਹੀਂ ਚਲੋ ਆ ਤੁਹਾਡੀ ਗੱਲ ਜਮਾ ਸਹੀ ਆ ਵੀ ਹਨਾ ਵੀ ਉਹ ਪੈਪ ਗਲਤ ਜਗ੍ਹਾ ਤੇ, ਪੈਪ ਸਹੀ ਜਗ੍ਹਾ ਤੇ ਆ ਪਰ ਬੋਰਡ ਗਲਤ ਜਗ੍ਹਾ ਤੇ ਆ।
ਠੀਕ ਆ ਨਾ? ਹਾਂ, ਬੋਰਡ ਗਲਤ ਜਗ੍ਹਾ ਤੇ ਆ।
ਬੋਰਡ ਤੇ ਪਰ ਟਰੈਕਟਰ ਦਾ ਕਿਤੇ ਨੰਬਰ ਨਹੀਂ ਦਿੰਦਾ ਹੈਗਾ।
ਬਾਈ ਟਰੈਕਟਰ ਦਾ ਨੰਬਰ ਮੰਨ ਕੇ ਚੱਲੋ ਜਿਹੜਾ ਹੁਣ ਆਪਣੇ ਕਿਹੜੇ ਨੰਬਰ ਟਰੈਕਟਰਾਂ ਦੇ ਯਾਰ ਆਪਦੇ ਹੁੰਦੇ ਆ ਇੱਧਰ?
ਹਾਂਜੀ।
ਖੇਤੀ ਵਾਲੇ ਟਰੈਕਟਰਾਂ ਦੇ ਕੋਈ ਨੰਬਰ ਹੁੰਦੇ ਆ ਯਾਰ?
ਨਹੀਂ ਫਿਰ ਮੰਨ ਲਓ ਚਲੋ ਆਪਾਂ ਨੂੰ ਗਾਂਹ ਦੀ ਗਲਤੀ ਤਾਂ ਹੈਗੀ ਤੇ ਆ ਗਲਤੀ ਦੂਜੀ ਵੀ ਹੈ ਨਾ।
ਸਾਡੀ ਕਾਹਦੀ ਗਲਤੀ ਆ ਵੀਰੇ?
ਟਰੈਕਟਰ ਤੇ ਨੰਬਰ,
ਟਰੈਕਟਰ ਦਾ ਕੱਲਾ ਨੰਬਰ ਹੈ ਨਹੀਂ, ਗਲਤੀ ਆ ਕਿ ਕਿਹਦੇ ਟਰੈਕਟਰ ਤੇ ਅੱਜ ਤੱਕ ਨੰਬਰ ਆ ਬਾਈ ਯਾਰ?
ਬਾਈ ਪਤਾ ਕੀ ਆ, ਜਿਹੜੇ
ਖੇਤੀ ਵਾਲੇ ਟਰੈਕਟਰ ਤੇ ਤੁਸੀਂ ਐਂ ਦੱਸ ਦਿਓ ਕਿਹਦੇ ਨਾਲ ਖੇਤੀ ਨਾਲ ਰਿਲੇਟਡ ਕਿਹੜੇ ਸੰਦ ਤੇ ਨੰਬਰ ਆ ਬਾਈ ਯਾਰ?
ਇਹ ਦੂਜੀ ਧਿਰ ਦਾ ਕਹਿਣਾ ਵੀ ਜਿਹਦਾ ਦਾ ਬੋਰਡ ਮਤਲਬ ਵੀ ਭੰਨ ਗਿਆ, ਉਹ ਕਹਿੰਦੇ ਵੀ ਇਹ ਡਰਿੰਕ ਕੀਤੀ ਵੀ ਹੈ।
ਡਰਿੰਕ ਬਾਈ ਹੁਣ ਨਹੀਂ ਕੀਤੀ, ਡਰਿੰਕ ਕੀਤੀ ਸੀ ਦੁਪਹਿਰੇ ਵਿਆਹ ਚੋਂ ਪ੍ਰੋਗਰਾਮ ਤੋਂ ਆਏ ਆ। ਹੁਣ ਤੁਹਾਡੇ ਸਾਹਮਣੇ ਖੜਾ ਗੱਲ ਕਰੀ ਜਾਂਦਾ ਨਾ। ਜੇ ਤੁਸੀਂ ਐਂ ਦੱਸੋ ਮੈਨੂੰ ਮੈਂ ਕੋਈ ਡੈਕ ਡੋਲੇ ਖਾਨਾ ਜਾਂ ਕੋਈ ਮੈਂ ਡਿੱਗਦਾ ਫਿਰਦਾ, ਤੁਸੀਂ ਮੈਨੂੰ ਤਾਂ ਦੱਸੋ। ਬਾਕੀ ਸਿਰੇ ਡਰਿੰਕ ਕਰਕੇ ਏਡੀ ਦੂਰੋਂ ਬਾਈ ਟਰਾਲਾ ਨਹੀਂ ਆਉਂਦਾ ਇੱਥੇ।
ਤੁਸੀਂ ਕੀ ਹੁਣ ਗੱਲਬਾਤ ਹੋਈ ਤੁਹਾਡੀ ਵੀ ਤੁਸੀਂ ਉੱਥੋਂ ਜੇ ਮੰਨ ਲਓ ਹਾਦਸਾ ਮੰਨ ਲਓ, ਚਲੋ ਉੱਥੇ ਨੁਕਸਾਨ ਹੋਇਆ।
ਜੇ ਬਾਈ ਉਹ ਗੱਡੀ ਵਾਲੇ ਮਰਦੇ, ਇੱਕ ਮਿੰਟ, ਜੇ ਮੈਂ ਮੰਨ ਕੇ ਚੱਲ ਵੀ ਜੇ ਇਹ ਕਹਿੰਦੇ ਆ ਵੀ ਗੱਡੀ ਤਾਂ ਨਹੀਂ ਕਰਦਾ ਤੂੰ ਪਰੇ ਨੂੰ, ਜੇ ਮੈਂ ਉਦੋਂ ਹੋਰ ਪਰੇ ਨੂੰ ਕਰਦਾ ਵਿਚਾਲ ਨੂੰ ਸੜਕ ਦੇ ਨੂੰ, ਫਿਰ ਬਾਈ ਜਿਹੜੇ ਮੂਹਰੋਂ ਆਉਂਦੇ ਉਹ ਨਹੀਂ ਰੁਕਦੇ, ਉਹਨਾਂ ਦਾ ਮੈਂ ਕੀ ਹੱਲ ਕਰਾਂ?
ਨਹੀਂ ਗੱਲ
ਅਕਸਰ ਜਿਹੜੇ ਤੁਸੀਂ ਬੋਰਡ ਵੀ ਦੇਖ ਲਓ, ਉਹ ਵੀ ਮੰਨ ਕੇ ਚੱਲੋ ਵੀ ਸੜਕ ਦੇ ਥਾਂ 'ਚ ਹੀ ਆ ਨਾ।
ਨਹੀਂ ਤੁਸੀਂ
ਕੋਈ ਵੀ ਬੋਰਡ ਉੱਥੇ ਉਹ ਰੋਡ ਦੇ ਵਿੱਚ ਤੁਸੀਂ ਐਂ ਦੱਸ ਦਿਓ ਵੀ ਕੋਈ ਆਪਦੇ ਅੰਦਰ ਹੈਗਾ ਕਿਸੇ ਦਾ, ਸਾਰਿਆਂ ਦੇ ਬੋਰਡ ਸੜਕ ਦੇ ਥਾਂ ਜਾਂ ਨਾਲੇ ਤੋਂ ਬਾਹਰ ਸਭ ਦੇ। ਆਪਣਾ ਜਿਹੜਾ ਨਾਲਾ ਬਣਦਾ ਪਾਣੀ ਵਾਲਾ, ਇੱਕ ਮਿੰਟ ਬ੍ਰਦਰ, ਜਿਹੜਾ ਨਾਲਾ ਬਣਦਾ ਪਾਣੀ ਵਾਲਾ ਆਪਣਾ, ਉਹ ਸਰਕਾਰੀ ਥਾਂ 'ਚ ਬਣਦਾ ਕਿ ਪ੍ਰਾਈਵੇਟ 'ਚ ਬਣਦਾ?
ਉਹ ਕੋਈ ਨਹੀਂ ਹਾਂਜੀ।
ਸਰਕਾਰੀ 'ਚ ਬਣਦਾ ਨਾ। ਜਦੋਂ ਬੋਰਡ ਤੋਂ ਇੱਧਰਲੇ ਪਾਸੇ ਸੜਕ ਵਾਲੇ ਪਾਸੇ ਆ ਬਾਈ ਯਾਰ, ਫਿਰ ਉਹ ਸੜਕ ਦੀ ਫਿਰ ਹੁਣ ਇਹਦਾ ਮਤਲਬ ਵੀ ਸੜਕ ਰੋਕਣ ਦਾ ਆਪਣਾ ਸਿਸਟਮ ਹੋ ਗਿਆ ਯਾਰ।
ਤੁਹਾਡੀ ਜਮਾ ਸਾਰੀਆਂ ਗੱਲਾਂ ਤੁਹਾਡੀਆਂ ਸਹੀ ਆ, ਪਰ ਤੁਹਾਨੂੰ ਉਹ ਸਾਰਾ ਕੁਝ ਦੇ ਗਿਆ, ਤੁਸੀਂ ਏਡੀ ਵੱਡੀ ਟਰਾਲੀ ਜਿਹੜੀ ਇਕੱਲੇ ਲਿਆ ਸਕਦੇ ਤੁਸੀਂ?
ਹਾਂ ਬਾਈ, ਜੇ ਨਾਲ ਬੰਦਾ ਰੱਖਦੇ ਆ, ਜੇ ਟਿੱਪਰ ਵਾਲਾ ਇਹ ਜਾਂ ਮਾਰ ਗਿਆ ਆ ਜਾਂਦਾ ਜਿਹੜਾ, ਇਹਨੇ ਸਾਈਡ ਮਾਰ ਕੇ ਮੁੰਡਾ ਮਾਰਦਾ, ਕੋਈ ਇਹਦਾ ਹੱਲ ਕੀ ਆ ਫਿਰ ਨਾਲ ਦਾ? ਇੱਕ ਤਾਂ ਮਰ ਜੂਗਾ ਉਹ ਆਪਦਾ ਤਾਂ ਬੰਦਾ ਜਿਹੜਾ ਚਲਾਉਂਦਾ ਟਰੈਕਟਰ ਉਹ ਤਾਂ ਮਰ ਜੂ, ਉਹਦਾ ਆਪਦੇ ਘਰਦਿਆਂ ਨੂੰ ਆ ਨਾ। ਜੇ ਕੋਈ ਬੱਸ ਵਾਲਾ ਰੱਖਾਂਗੇ ਉਹਦਾ ਕੋਈ ਹੱਲ ਆ ਬਾਈ ਯਾਰ?
ਵੀਰੇ ਨਹੀਂ ਵੀਰੇ, ਜੇ ਕੋਈ ਹੱਲ ਨਹੀਂ ਤਾਂ ਫਿਰ ਇਹ ਫਿਰ ਆਪਾਂ ਚਲਾ ਵੀ ਨਹੀਂ ਸਕਦੇ।
ਫਿਰ ਬਾਈ ਇਹਨੂੰ ਤੁਸੀਂ ਸਾਨੂੰ ਬਣਾਉਣ ਨੂੰ ਨਾ ਕਹੋ, ਸਾਨੂੰ ਅੱਗ ਲੋਕਾਂ ਨੂੰ ਅੱਗ ਲਾਉਣ ਦੇ ਦਿਓ।
ਬਈ ਅਸੀਂ ਤਾਂ ਕੀ ਕਰਦੇ, ਤਾਂ ਤੁਸੀਂ ਜਿਹੜੇ ਮਹਿਕਮੇ ਨੂੰ ਕਹਿ ਸਕਦੇ ਆ ਨਾ ਤੁਸੀਂ ਇਹ ਜਿਹੜਾ
ਜਦੋਂ ਵੀਰੇ ਇੱਕ ਮਿੰਟ ਮੰਨ ਕੇ ਚੱਲ, ਹੁਣ ਅੱਗ ਨਹੀਂ ਲਾਉਣ ਦਿੰਦੇ ਲੋਕਾਂ ਨੂੰ, ਸਾਡੇ ਕੋਲ ਮਸ਼ੀਨਾਂ ਹੈਗੀਆਂ, ਅਸੀਂ ਬਣਾਉਣੇ ਆ, ਠੀਕ ਆ, ਜੋ ਬਣਾਉਣੇ ਆ ਬਾਈ ਅਸੀਂ ਇਹਨੂੰ ਕਿਤੇ ਲਿਜਾਵਾਂਗੇ ਤਾਂ ਸਹੀ ਨਾ, ਲੋਕਾਂ ਨੂੰ ਅੱਗ ਲਾਉਣ ਦਿਓ, ਸਾਨੂੰ ਇਹ ਕੰਮ ਕਰਨਾ ਹੀ ਨਾ ਪਵੇ ਬਾਈ।
ਇਹ ਪਤਾ ਕੀ ਹੈ, ਇਹ ਜਿਹੜੇ ਆਮ ਜਨਤਾ ਦਾ ਨਹੀਂ ਨਾ ਕਸੂਰ, ਇਹ ਤਾਂ ਸਰਕਾਰ ਦਾ ਕਸੂਰ ਆ।
ਫਿਰ ਬਾਈ ਉਹ ਤੇ ਹੁਣ ਸਾਡਾ ਕੀ ਕਸੂਰ ਆ? ਬੋਰਡ ਹੁਣ ਸੜਕ ਤੇ ਇਹਨਾਂ ਦਾ ਮੰਨ ਕੇ ਚੱਲ ਨਾਲੇ ਤੋਂ ਇਸ ਪਾਸੇ ਲੱਗਿਆ ਵਾ, ਉਹ ਸਰਕਾਰੀ ਥਾਂ 'ਤੇ ਲੱਗਿਆ ਵਾ ਬਾਈ ਯਾਰ। ਸਰਕਾਰੀ ਥਾਂ 'ਚ ਅੱਜ ਤੱਕ ਤੂੰ ਐਂ ਦੱਸ ਦੋ ਵੀ ਕਿਸੇ ਨੂੰ ਰੋਕਣ ਦਾ ਅਧਿਕਾਰ ਹੈਗਾ?
ਵੀਰੇ ਤੁਹਾਡੀ ਗੱਲ ਜਮਾਂ ਸਹੀ ਆ, ਪਰ ਤੁਸੀਂ ਨਾ ਤਾਂ ਤੁਹਾਡੇ ਟਰੈਕਟਰ ਦੇ ਨੰਬਰ ਆ ਤੇ ਨਾ ਤੁਸੀਂ ਨਾਲ ਕੋਈ ਬੰਦਾ
ਖੇਤੀ ਵਾਲੇ ਟਰੈਕਟਰ ਦੇ ਬਾਈ ਅੱਜ ਤੱਕ ਤੂੰ ਐਂ ਦਾ ਨੰਬਰ ਕਿਹਦੇ ਆ?
ਨਹੀਂ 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 ਹੋਣਾ ਨਹੀਂ ਚਾਹੀਦਾ,
ਤੇ ਬਾਈ ਖੇਤੀ ਵਾਲਾ ਦਾ ਕੰਮ ਹੀ ਹੈ ਨਹੀਂ ਇਹ।
ਹੈ ਜੇ ਬਾਈ ਏਜੰਸੀ ਦੇਵੇ ਬਾਈ ਨੰਬਰ ਹੁਣ ਲਾਉਣ ਕੇ,
ਹੋਣਾ ਨਹੀਂ ਚਾਹੀਦਾ।
ਏਜੰਸੀ ਦੇ ਦਿੰਦੀ ਆ ਨੰਬਰ।
ਨਹੀਂ ਦਿੰਦੀ ਵੀਰੇ, 18 ਤੋਂ ਬਾਅਦ ਨਹੀਂ ਦਿੰਦੀ ਪਲੇਟਾਂ ਬਾਈ।
ਯਾਰ ਇਹ ਕਿਹੜਾ ਖੇਤ 'ਚ
ਭਾਈ ਮੇਰੀ ਗੱਲ ਸੁਣੋ, ਪਤਾ ਕੀ ਆ, ਉਵੇਂ ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਰੌਲਾ ਇਹ ਆ ਤੁਸੀਂ ਦੂਜਿਆਂ ਦੇ ਵਿੱਚ ਕਸੂਰ ਕੱਢਤਾ, ਪਰ ਤੁਸੀਂ ਆਪ ਦਾ ਕਸੂਰ ਕਾਹਤੋਂ ਨਹੀਂ ਮੰਨਦੇ?
ਲਈ ਫਿਰਦੇ ਹੋ ਫਿਰ ਤਾਂ।
ਕਾਹਦਾ ਬਾਈ ਕਸੂਰ ਸਾਡਾ?
ਤੇ ਜਿਹੜਾ ਢਾਹ ਕੇ ਤਾਂ ਆਈ ਆ ਨਾ।
ਵੀਰੇ ਜੇ ਹੁਣ ਮੰਨ ਕੇ ਚੱਲ ਮਗਰੋਂ ਸਾਈਡ ਲੱਗ ਗਈ, ਮੰਨਦੇ ਆ ਵੀ ਗੱਡੀ ਉਧਰੋਂ ਆਉਂਦੀ ਸੀਗੀ, ਅਸੀਂ ਸਾਈਡ ਨੱਪ ਗਏ, ਠੀਕ ਆ ਨਾ। ਜੇ ਹੁਣ ਉਹ ਨਾਲੇ ਤੋਂ ਤਾਂ ਅਸੀਂ ਟਰਾਲਾ ਪਰੇ ਨਹੀਂ ਨਾ ਲਗਾਏ, ਨਾਲੇ ਤੋਂ ਤਾਂ ਸਾਡਾ ਟਰਾਲਾ ਉਰੇ ਆ ਨਾ।
ਤੁਹਾਡੀ ਹੁਣ ਤਾਈਂ ਕੀ ਗੱਲਬਾਤ ਜਿਹੜੀ ਚੱਲੀ ਆ ਜਿਹੜੀ ਪਾਰਟੀ ਦੇ ਨਾਲ?
ਪਾਰਟੀ ਨਾਲ ਬਾਈ ਮੈਂ ਵੇਖ ਕੁਛ ਨਹੀਂ ਕਿਹਾ, ਕਹਿੰਦੇ ਵੀ ਥਾਣੇ ਟਰਾਲਾ ਲੈ ਜਾ, ਮੈਂ ਕਿਹਾ ਵੀ ਮੁਲਾਜ਼ਮਾਂ ਤੋਂ ਬਿਨਾਂ ਮੈਂ ਲਿਜਾ ਨਹੀਂ ਸਕਦਾ।
ਠੀਕ।
ਗੱਲ ਆਹੀ ਕਰੀ ਆ ਮੈਂ, ਦੂਜੇ ਇਹਨਾਂ ਨੂੰ ਭਰਾਵਾਂ ਨੂੰ ਗੱਲ ਨਹੀਂ ਕਹੀ ਕੋਈ।